ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ sidhu vlogs 'ਚ। ਅੱਜ ਦਿਨ ਹੈਗਾ ਗਾ ਸ਼ੁੱਕਰਵਾਰ, ਸੋਲਾਂ ਅਗਸਤ ਹੋ ਗਿਆ ਅੱਜ। ਟਾਈਮ ਹੈਗਾ ਇਹ ਬਾਰਾਂ ਵਜੇ, ਬਾਰਾਂ ਵਜੇ ਦਾ ਮੀਂਹ ਪੈਣ ਲੱਗ ਗਿਆ ਸਾਡੇ, ਬਹੁਤ ਮੀਂਹ ਆ ਗਿਆ ਸਾਡੇ, ਮਸਾਂ ਮੀਂਹ ਪਿਆ ਅੱਜ, ਪੂਰਾ ਜ਼ੋਰ ਦਾ ਹੈਗਾ, ਜ਼ੋਰ ਦਾ ਹੈਗਾ ਮੀਂਹ ਤਾਂ ਪੂਰਾ। ਮੈਂ ਨਾ ਇਹ ਗਮਲੇ ਮੀਂਹ 'ਚ ਧਰਦੀ ਹਾਂ, ਸੋਹਣੇ ਹੋ ਜਾਂਦੇ ਨੇ ਮੀਂਹ 'ਚ। ਪਹਿਲਾਂ ਵੀ ਨਾ ਮੈਂ ਇੱਕ ਵਾਰੀ ਮੀਂਹ 'ਚ ਧਰੇ ਸੀਗੇ ਇਹ, ਉਦੋਂ ਦਾ ਚੱਲਿਆ ਹੋਇਆ ਹੈਗਾ ਬੂਟਾ। ਪਰ ਉਹਦੇ ਮੀਂਹ 'ਚ ਧਰਿਆ ਸੀਗਾ, ਉਦੋਂ ਬਾਅਦ ਇੰਨਾ ਸੋਹਣਾ ਹੋ ਗਿਆ। ਉਹ ਪੱਥਰ ਦੇ ਗਮਲੇ ਭਾਰੀ ਨੇ, ਆਹ ਤਾਂ ਸੌਖੇ ਚੱਕੇ ਜਾਣਗੇ, ਆਹ ਤਾਂ ਪਲਾਸਟਿਕ ਦੇ ਨੇ। ਮੀਂਹ ਤੋਂ ਬਾਅਦ ਉਹ ਬੂਟਾ ਇੰਨਾ ਵਧੀਆ ਹੋ ਗਿਆ ਜਦੋਂ ਮੀਂਹ 'ਚ ਰਹਿਣਾ। ਇੱਕ ਰਹਿ ਗਿਆ ਗਮਲਾ, ਇੱਕ ਕੂੜਾ ਨਿਕਲ ਜੂਗਾ ਨਹੀਂ ਤਾਂ। ਇੱਥੇ ਵੀ ਸੋਹਣੇ ਲੱਗਦੇ ਨੇ, ਦੇਖੀ ਆਪਾਂ ਹਨਾ ਇਹ ਤਾਂ ਜੋਤ ਹੁਣ ਜਾਂਦਾ ਬਾਹਰ, ਇਹਨੂੰ ਅੱਜ ਛੁੱਟੀ ਸੀਗੀ ਪੰਦਰਾਂ ਦਿਨ ਅਗਸਤ ਦੀ ਛੁੱਟੀ ਦੇ ਨਾਲ ਇਹਨੂੰ ਸੋਲਾਂ ਅਗਸਤ ਦੀ ਛੁੱਟੀ ਲਾਤੀ। ਗਿਆ ਬਾਹਰ ਇਹ ਤਾਂ, ਕਹਿੰਦਾ ਮੈਂ ਬਾਹਰ ਦੇਖਣਾ ਮੀਂਹ ਸੋਹਣਾ ਲੱਗਦਾ, ਮੈਂ ਇੱਥੇ ਨਹਾਉਣ ਨਹੀਂ ਤਾਂ ਹੁਣ ਬਾਹਰ ਜਾ ਕੇ ਭਿੱਜੂਗਾ ਇਹ। ਪੂਰਾ ਬੱਦਲ ਘੁਲਿਆ ਹੋਇਆ ਹੈਗਾ। ਕੱਲ੍ਹ ਤਾਂ ਅਸੀਂ ਤੀਆਂ 'ਚ ਵੀ ਬਾਗੀਆਂ ਸੀ, ਨਹੀਂ ਪਤਾ ਰੱਜ ਰੱਬ ਨਾ ਜਾਣ ਦੇਵੇ। ਝਾੜੂ ਲਾ ਦਿੰਦੀ ਹੈਗੀ। ਗਮਲਿਆਂ ਥੱਲੋਂ ਨਾ ਕੂੜਾ ਖੜਾ ਸੀ, ਬਸ ਹਰਮਨ ਇੰਨਾ ਪਰੇ ਕਰਕੇ ਉਹ ਨਹੀਂ ਕਰਦੀ, ਫਿਰ ਵੀ ਕਿੰਨਾ ਹੀ ਪਰੇ ਕਰਕੇ ਆਪਾਂ ਕੱਢ ਲਈਏ ਨਾ ਗਮਲੇ ਥੱਲੇ ਤਾਂ ਮਾੜਾ ਮੋਟਾ ਹੁੰਦਾ ਹੀ ਆ, ਨਿਸ਼ਾਨ ਜਿਹਾ ਰਹਿ ਜਾਂਦਾ ਹੈਗਾ। ਸਾਰਾ ਸਾਫ਼ ਕਰਤਾ ਮੈਂ ਗਮਲੇ ਵਾਲਾ।
ਉਧਰ ਗਿੱਲੇ 'ਚ ਨਹੀਂ ਕੱਢਦੇ ਹਜੇ ਕੋਕਾ। ਇਹ ਪਿਆ ਮੇਰਾ ਮੰਜੇ ਦਾ ਕੱਪੜਿਆਂ ਦਾ ਭਰਿਆ, ਮੈਂ ਹੁਣ ਇਹਨਾਂ ਦੀ ਤਹਿ ਲਾਉਣੀ ਹੈਗੀ। ਕੱਲ੍ਹ ਧੋਤੇ ਸੀਗੇ ਇਹ, ਕੱਲ੍ਹ ਦੁਪਹਿਰੇ ਚੱਕ ਚੱਕਣੇ ਪੈ ਗਏ, ਸਿੱਲ ਜਿਹੀ ਹੋ ਗਈ ਇਹਨਾਂ ਨੂੰ, ਗਿੱਲੇ ਜਿਹੇ ਹੋ ਗਏ ਤੇ ਫਿਰ ਫੇਰ ਉਹ ਹੋ ਗਿਆ ਨਾ। ਫਿਰ ਮੈਂ ਸਾਰਿਆਂ ਨੂੰ ਅੱਜ ਧੁੱਪ ਲਵਾਈ ਹੈਗੀ ਦੁਬਾਰੇ, ਮੰਜੇ 'ਤੇ ਸਿੱਟ ਕੇ ਲਵਾਤੀ। ਤਾਰ 'ਤੇ ਮੀਂਹ ਪੈਂਦੇ ਸੀ ਇੰਨੇ ਇੰਨੇ ਗਿੱਲੇ ਨਹੀਂ ਸੀ ਵੀ ਮੰਜੇ 'ਤੇ ਧੁੱਪ ਲੱਗ ਗਈ ਸਾਰਿਆਂ ਨੂੰ। ਮੈਂ ਇਹਨਾਂ ਦੀ ਤਹਿ ਲਾਉਣੀ ਹੈਗੀ ਹੁਣ ਸਾਰਿਆਂ ਨੂੰ। ਪਹਿਲਾਂ ਮੈਂ ਪੈ ਗਈ ਸੀ ਘੰਟਾ ਕੁ, ਮੈਨੂੰ ਨਜ਼ਲਾ ਜਿਹਾ ਹੋਇਆ ਪਿਆ ਹੈਗਾ ਵੀ ਬੁਖਾਰ ਜਿਹੇ ਵਾਂਗੂ ਲੱਗੀ ਜਾਂਦਾ ਸੀ। ਬਸ ਮੈਂ ਉਹ ਵੀ ਕੁਦਰਤੀ ਉੱਠ ਕੇ ਆ ਗਈ ਤਾਂ ਚੱਲ ਜੋਤ ਕਰ ਚੱਕ ਦਿੰਦਾ ਮੰਜਿਆਂ ਵਾਲਾ, ਆਹ ਕੱਪੜੇ ਵਾਲਾ ਮੰਜਾ। ਬਸ ਮੈਂ ਇੰਨਾ ਕੁ ਚਿਰ ਅੱਖ ਜਿਹੀ ਲਾ ਕੇ ਉੱਠ ਖੜੀ ਇੰਨੇ ਬਸ ਮੇਰੇ ਉੱਠਦੀ ਉੱਠਦੀ ਮੀਂਹ ਆ ਗਿਆ, ਕਣੀਆਂ ਜਿਹੀਆਂ ਆ ਰਹੀਆਂ ਸੀਗੀਆਂ। ਅੱਜ ਕੱਲ੍ਹ ਨੀਂਦ ਤਾਂ ਆਉਂਦੀ ਨਹੀਂ, ਤਾਂ ਸਾਉਣ ਦੇ ਮਹੀਨੇ ਤਾਂ ਹੋਰ ਜਿਹੇ ਹੋ ਜਾਂਦੇ ਆਪਾਂ ਪੈ ਕੇ। ਫੇਰ ਵੀ ਚੱਲ ਅੱਧਾ ਘੰਟਾ ਥੱਕ ਕੇ ਜੇ ਅੱਖ ਜਿਹੀ ਲੱਗ ਜਾਂਦੀ ਹੈਗੀ। ਕੁਛ ਮੈਂ ਗੋਲੀਆਂ ਜਿਹੀਆਂ ਲਈਆਂ ਸੀਗੀਆਂ, ਨੀਂਦ ਜਿਹੀ ਆ ਗਈ। ਇੰਨੇ ਨਾਲ ਸਰੀਰ ਜਿਹਾ ਹੌਲਾ ਹੋ ਜਾਂਦਾ ਗਾ ਅੱਧਾ ਘੰਟਾ ਪੈ ਕੇ। ਚਲੋ ਹੁਣ ਮੈਂ ਕੱਪੜਿਆਂ ਦੀ ਤਹਿ ਲਾਉਂਦੀ। ਇਹ ਨਾ ਉੱਥੋਂ ਲਿਬੜ ਕੇ ਆ ਜਾਂਦੀਆਂ ਨੇ, ਕੱਚੇ ਥਾਂ 'ਚ ਬੰਨੀਆਂ ਹੋਈਆਂ ਸੀ, ਇੱਕ ਝੜ ਜਾ ਕਰਕੇ ਉੱਥੇ ਗਾਰਾ ਜਿਹਾ ਕਰ ਦਿੰਦਾ। ਤਾਂ ਵਧੀਆ ਲਿਪ ਲੈਂਦੀਆਂ ਨੇ ਕੱਚੇ 'ਚ, ਵਧੀਆ ਰਹਿੰਦਾ ਹੈਗਾ ਨਾ ਲਿਪ ਲਈ। ਇਹ ਸਾਰਾ ਨੂੰ ਫੇਰ ਵੀ ਨਹੀਂ ਲੋਟ ਆਉਂਦੀਆਂ ਹੈਗੀਆਂ, ਲਿਬੜ ਵਾਲੀਆਂ ਪਈਆਂ। ਤੇ ਘੰਟਾ ਇਹਨਾਂ ਨੂੰ ਸੰਨੀ ਤੇ ਬੰਨੀਆਂ ਨੂੰ ਹੋ ਗਿਆ, ਤਾਂ ਕਰਕੇ ਹੋ ਗਿਆ ਲਿਬੜੀਆਂ ਮੜ ਗਈ। ਆ ਕੀ ਵੱਜਿਆ ਇਹਦੇ ਦੇਖੀ। ਤੇ ਖੜੀ ਜਾਂਦੀ ਹੈ। ਬਾਹਲੀ ਲੰਮੀ ਹੋ ਬਾਹਲੀ ਸੰਨੀ ਦੌੜੀ ਆ ਮੈਂ ਇਹਨਾਂ ਆਟਾ ਲਾਉ ਜਾਂਦਾ ਤਾਂ ਵੀ ਥੱਲੇ ਡੋਲੀ ਪਈ ਹੈ। ਉਹ ਪਰਾਂ ਵਾਲੀ ਬਾਹਲੀ ਲਿਬੜਦੀ ਆ, ਮੈਨੂੰ ਤਾਂ ਬਾਹਲੀ ਸ਼ੌਂਕ ਹੈਗਾ ਕਿਵੇਂ ਕਰਨਾ।
ਚਲੋ ਜੀ, ਮੱਝਾਂ ਮੈਂ ਨਵਾਤੀਆਂ ਸੀਗੀਆਂ ਤੇ ਫਰਸ਼ ਦਾ ਹੋ ਗਿਆ ਅੱਧ ਵਿਚਾਲਾ, ਟੂਟੀ ਵਗ ਗਈ, ਪਾਣੀ ਥੋੜਾ ਚੱਕਿਆ। ਹੁਣ ਉਹ ਟੱਬ ਭਰਿਆ ਪਿਆ, ਉਹ ਪਾਣੀ ਡੋਲੂੰਗੀ ਤੇ ਸਾਫ਼ ਕਰ ਦੂੰਗੀ। ਪੂਛ ਮਾਰੀ। ਬਾਲਟੀਆਂ ਤਾਂ ਉੱਗਲ ਜੇ ਤਾਂ ਗਿਆ ਗੋਹਾ, ਬਸ ਬਾਲਟੀਆਂ ਨਾ ਪਾ ਦੂੰਗੀ, ਫਿਰ ਤਾਂ ਆਪਣੀ ਵੀਡੀਓ ਬਾਹਲੀ ਲੰਬੀ ਹੋ ਜੂਗੀ। ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ। ਜੇ ਸਾਡੀ ਵੀਡੀਓ ਚੰਗੀ ਲੱਗਦੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਅੱਗੇ ਵੀ ਸ਼ੇਅਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।